ਰਿਜ਼ਰਵੇਸ਼ਨ ਦੇ ਡਾਕਟਰ ਅੰਬੇਡਕਰ ਖਿਲਾਫ ਸੀਗੇ।
ਹੂੰ।
ਡਾਕਟਰ ਅੰਬੇਡਕਰ ਰਿਜ਼ਰਵੇਸ਼ਨ ਦੇ ਹੱਕ ਵਿੱਚ ਨਹੀਂ ਸੀਗੇ।
ਹੂੰ।
ਡਾਕਟਰ ਅੰਬੇਡਕਰ ਕਹਿੰਦੇ ਵੀ ਜ਼ਮੀਨ ਸਾਰੀ ਰਾਜਿਆਂ ਕੋਲ ਆ, ਵੀ ਇਹ ਦੇਸ਼ ਦੇ ਵਿੱਚ ਪੰਜ ਸੌ ਤਰੇਹਠ ਜਿਹੜੇ ਰਾਜੇ ਆ, ਵੀ ਉਹ ਜ਼ਮੀਨ ਸਾਰੀ ਉਹਨਾਂ ਤੋਂ ਖੋਹ ਲਓ।
ਹੂੰ। ਹੂੰ।
ਪਟੇਲ ਕਹਿੰਦਾ ਜੇ ਅਸੀਂ ਜ਼ਮੀਨ ਖੋਹੀ ਤਾਂ ਖਾਨਾ ਜੰਗੀ ਸ਼ੁਰੂ ਹੋ ਜਾਣੀ ਹੈ, ਜ਼ਿਮੀਂਦਾਰਾਂ ਨੇ ਦਲਿਤਾਂ ਨੂੰ ਮਾਰਨਾ ਸ਼ੁਰੂ ਕਰ ਦੇਣਾ।
ਹੂੰ।
ਜੇ ਅਸੀਂ ਬੈਂਕਾਂ ਖੋਹੀਆਂ, ਉਹਨਾਂ ਕੋਲ ਫੌਜ ਆ, ਇਹ ਰਾਜਿਆਂ ਕੋਲ, ਉਹਨੇ ਲੜਾਈ ਇੱਥੇ ਸ਼ੁਰੂ ਕਰ ਦੇਣੀ, ਇੱਥੇ ਤਾਂ ਸਿਵਲ ਵਾਰ ਸ਼ੁਰੂ ਕਰ ਦੇਣੀ ਹੈਗੀ ਹੈ।
ਹੂੰ।
ਤੇ ਇਸ ਕਰਕੇ ਉਹਨੇ ਰਿਜ਼ਰਵੇਸ਼ਨ ਜਿਹੜੀ ਜਬਰੀ ਮੜ੍ਹ ਦਿੱਤੀ ਹੈਗੀ ਹੈ।
ਕਿਸੇ ਹੋਰ ਧਰਮ ਦੇ ਥਰੂ ਇਹ ਲੱਗਦਾ ਵੀ ਖਤਮ ਹੋ ਸਕਦੀ ਹੈ ਜਾਤ ਪਾਤ? ਕਿਸੇ ਕੋਈ ਧਾਰਮਿਕ ਸੰਸਥਾ, ਕੋਈ ਧਾਰਮਿਕ ਲਹਿਰ ਇਹਨੂੰ ਖਤਮ ਕਰ ਸਕਦੀ ਹੈ? ਕਿਸੇ ਧਰਮ ਦੇ ਵਿੱਚ ਆਪਾਂ ਜਾ ਕੇ ਇਹਨੂੰ ਖਤਮ ਕਰ ਸਕਦੇ ਹਾਂ?
ਸੈਕੰਡ ਵਰਲਡ ਵਾਰ ਤੇ ਫਸਟ ਵਰਲਡ ਵਾਰ ਵਿੱਚ ਅੰਗਰੇਜ਼ਾਂ ਨੇ ਭਰਤੀ ਖੋਲ੍ਹੀ ਦਲਿਤ ਲੋਕਾਂ ਲਈ ਵੀ ਇਹ ਵੀ ਭਰਤੀ ਹੋ ਸਕਦੇ ਹੈਗੇ ਆ, ਤਾਂ ਸਭ ਤੋਂ ਵੱਧ ਵਿਰੋਧ ਜਿਹੜਾ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਸੀਗੇ ਉਹਨਾਂ ਨੇ ਕੀਤਾ ਹੈ। ਪਹਿਲੀ ਗੱਲ ਤਾਂ ਲੋਕਾਂ ਆਮ ਨੂੰ ਪਤਾ ਨਹੀਂ ਬਈ ਜਿਹੜਾ ਬੁੱਧ ਆ ਉਹ ਧਰਮ ਨਹੀਂ ਹੈ।
ਹਾਂ।
ਬੁੱਧ ਜਿਹੜਾ ਆ ਉਹ ਧਰਮ ਨਹੀਂ ਹੈਗਾ।
ਹੂੰ। ਹੂੰ।
ਕਾਲਾ ਨਾਸਕ ਮੰਦਿਰ ਬੜਾ ਮਸ਼ਹੂਰ ਹੈ, ਵਰਲਡ ਦੇ ਵਿੱਚ ਹੀ ਮਸ਼ਹੂਰ ਹੈ, ਤੇ ਉੱਥੇ ਜਾਣ ਦੀ ਮਨਾਹੀ ਸੀ।
ਹੂੰ ਹੂੰ।
ਡਾਕਟਰ ਅੰਬੇਡਕਰ ਨੇ ਉੱਥੇ ਵੀ ਮੋਰਚਾ ਲਾਇਆ ਤੇ ਉੱਥੇ ਅਧਿਕਾਰ ਲੈ ਕੇ ਦਿੱਤਾ।
ਹਾਂ। ਕੀ ਸਾਈਮਨ ਕਮਿਸ਼ਨ ਗੋ ਬੈਕ ਦੇ ਨਾਰੇ ਠੀਕ ਸੀਗੇ?
ਧਰਮਾਂ ਦੇ ਵਿੱਚ ਜਾਣਾ ਕੋਈ ਹੱਲ ਨਹੀਂ ਹੈ ਜਾਤ ਪਾਤ ਦਾ। ਕਾਸਟ ਜਿਹੜੀ ਹੈ, ਡਾਕਟਰ ਅੰਬੇਡਕਰ ਕਹਿੰਦੇ ਬਈ ਇਹ ਇੱਕ ਇਹੋ ਜਿਹਾ ਦੈਂਤ ਹੈ
ਹੂੰ।
ਜਿਹੜਾ ਤੁਹਾਡਾ ਰਾਹ ਰੋਕ ਕੇ ਬੈਠਾ, ਤੁਸੀਂ ਕਿਸੇ ਪਾਸੇ ਨੂੰ ਤੁਰ ਪਓ, ਇਹ ਮੂਹਰੇ ਆ ਕੇ ਖੜ ਜਾਂਦਾ।
ਹੂੰ। ਹੂੰ। ਹੂੰ।
ਜੇ ਪੋਲੀਟੀਕਲੀ ਲਈਏ, ਪਾਰਟੀਆਂ ਜਾਤ ਦੇ ਆਧਾਰ ਤੇ ਟਿਕਟਾਂ ਦੇਣੀਆਂ।
ਬਿਲਕੁਲ ਜੀ।
ਜੇ ਧਰਮ ਸਥਾਨਾਂ ਨੂੰ ਲੈ ਲਈਏ, ਉੱਥੇ ਜਾਤ ਦੇ ਆਧਾਰ ਤੇ ਹੀ ਲੋਕਾਂ ਨੂੰ ਆਉਣ ਦਿੱਤਾ ਜਾਂਦਾ।
ਹਾਂ। ਹੂੰ।
ਜੇ ਸਮਾਜ ਤੌਰ ਤੇ ਦੇਖ ਲਈਏ, ਹੋਰ ਤੌਰ ਤੇ ਦੇਖ ਲਈਏ, ਉਹ ਕਹਿੰਦੇ ਵੀ ਜੇ ਤੁਸੀਂ ਇਹ ਕਹੋ ਬਈ ਬਿੱਲੀ ਵਾਂਗ, ਅਹ ਕਬੂਤਰ ਵਾਂਗ, ਬਈ ਕਬੂਤਰ ਵੀ ਅੱਖਾਂ ਮੀਟ ਲਓ, ਮੈਂ ਬਿੱਲੀ ਤੋਂ ਬਚ ਜਾਊਂਗਾ, ਤਾਂ ਇਦਾਂ ਬਚ ਨਹੀਂ ਸਕਦੇ ਹੈਗੇ।
ਹੂੰ। ਹੂੰ।
ਤੁਹਾਨੂੰ ਇਸ ਲਈ ਜਾਤ ਦੇ ਜਿਹੜਾ ਖਿਲਾਫ ਖੜਨਾ ਪੈਣਾ, ਅੰਦੋਲਨ ਕਰਨਾ ਪੈਣਾ।
ਹੂੰ। ਹੂੰ।
ਉਹਨੇ ਹੁਣ ਦੇਖੋ, ਉਸ ਵੇਲੇ ਜਿਹੜਾ ਪਾਣੀ ਦਾ ਸਾਧਨ ਮਹਾਰਾਸ਼ਟਰ ਦੇ ਵਿੱਚ ਤਲਾਅ ਸੀਗੇ, ਬਰਸਾਤ ਨੂੰ ਕਿਉਂਕਿ ਪਹਾੜੀ ਇਲਾਕਾ, ਪਾਣੀ ਇਕੱਠਾ ਕਰ ਲੈਂਦੇ ਆ, ਪਰ ਉਹ ਜਿਹੜੇ ਤਲਾਅ ਆ ਉੱਥੋਂ ਦਲਿਤ ਲੋਕ ਪਾਣੀ ਨਹੀਂ ਪੀ ਸਕਦੇ, ਉਹਨਾਂ ਦੀ ਮਨਾਹੀ ਸੀ ਉਹਨਾਂ ਨੂੰ।
ਬਿਲਕੁਲ। ਹਾਂ। ਹੂੰ।
ਤਾਂ ਡਾਕਟਰ ਅੰਬੇਡਕਰ ਨੇ ਉੱਥੇ ਲੋਕਾਂ ਨੂੰ ਇਕੱਠੇ ਕਰਕੇ ਦਸ ਹਜ਼ਾਰ ਲੋਕਾਂ ਨੂੰ ਉੱਥੇ ਅੰਦੋਲਨ ਕੀਤਾ ਔਰ ਅੰਦੋਲਨ ਕਰਕੇ ਉਹਨੇ ਚੌਧਾਰ ਤਲਾਬ ਜਿਹੜਾ ਬਹੁਤ ਸੀ, ਕਿਉਂਕਿ ਦਲਿਤ ਜਿਹੜੇ ਲੋਕ ਸੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਨਹਾਤਾ ਧੋਤਾ ਛੱਪੜਾਂ 'ਚ ਪਾਣੀ ਆਉਂਦਾ ਹੈਗਾ, ਉਹ ਹੀ ਪੀਣ ਦਾ ਅਧਿਕਾਰ ਸੀਗਾ। ਤਾਂ ਡਾਕਟਰ ਅੰਬੇਡਕਰ ਨੇ ਉੱਥੇ ਉਹ ਲੜਾਈ ਲੜੀ ਹੈਗੀ ਆ ਔਰ ਲੋਕਾਂ ਨੂੰ ਉੱਥੇ ਦਲਿਤ ਲੋਕਾਂ ਨੂੰ ਵੀ ਸਾਫ਼ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ। ਫਿਰ ਇਸੇ ਤਰ੍ਹਾਂ ਧਰਮ ਸਥਾਨ ਸੀ ਜਿਹੜਾ ਕਾਲਾ ਨਾਸਕ ਮੰਦਿਰ ਬੜਾ ਮਸ਼ਹੂਰ ਹੈ, ਵਰਲਡ ਦੇ ਵਿੱਚ ਹੀ ਮਸ਼ਹੂਰ ਹੈ, ਤੇ ਉੱਥੇ ਜਾਣ ਦੀ ਮਨਾਹੀ ਸੀ। ਡਾਕਟਰ ਅੰਬੇਡਕਰ ਨੇ ਉੱਥੇ ਵੀ ਮੋਰਚਾ ਲਾਇਆ ਤੇ ਉੱਥੇ ਅਧਿਕਾਰ ਲੈ ਕੇ ਦਿੱਤਾ। ਫਿਰ ਜਿਹੜੇ ਆ ਬਈ ਉੱਨੀ ਸੌ ਪੱਚੀ ਤੱਕ ਇਹ ਆਪਣੇ ਦੇਸ਼ ਦੇ ਵਿੱਚ ਜਿਹੜਾ ਹੈ, ਜਿਹੜੇ ਹਿੰਦੂ, ਮੁਸਲਮਾਨ, ਸਿੱਖ ਸੀ, ਇਹਨਾਂ ਨੂੰ ਸਬ ਇੰਸਪੈਕਟਰ ਤੱਕ ਅੰਗਰੇਜ਼ ਲਾਉਂਦੇ ਸੀ, ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀ। ਤੇ ਅੰਗਰੇਜ਼ ਜਿਹੜੇ ਡੀਸੀ, ਜੱਜ, ਐਸਪੀ, ਪੁਲਿਸ ਕਪਤਾਨ ਵਗੈਰਾ, ਉਹ ਸਾਰੇ ਅੰਗਰੇਜ਼ ਹੀ ਹੁੰਦੇ ਸੀ।
ਹਾਂਜੀ।
ਇਹ ਫੇਰ ਹਿੰਦੂ, ਮੁਸਲਮਾਨ, ਸਿੱਖਾਂ ਨੇ ਇਕੱਠੇ ਹੋ ਕੇ ਸੰਘਰਸ਼ ਕੀਤਾ ਬਈ ਸਾਨੂੰ ਵੀ ਜੱਜ ਲਾਓ, ਡੀਸੀ ਲਾਓ, ਪੁਲਿਸ ਕਮਿਸ਼ਨਰ ਲਾਓ। ਤਾਂ ਫਿਰ ਅੰਗਰੇਜ਼ਾਂ ਨੇ ਗਿਆਰਾਂ ਜਿਹੜੀਆਂ ਸੀਟਾਂ ਆਈਸੀਐਸ ਦੀਆਂ, ਜਿਹਨੂੰ ਅੱਜ ਆਈਏਐਸ, ਆਈਪੀਐਸ ਕਿਹਾ ਜਾਂਦਾ ਨਾ, ਪਹਿਲਾਂ ਇਹਦਾ ਨਾਂ ਆਈਸੀਐਸ ਹੈ, ਇੰਡੀਅਨ ਸਿਵਲ ਸਰਵਿਸਿਜ਼, ਉਹਦੇ ਵਿੱਚ ਗਿਆਰਾਂ ਸੀਟਾਂ ਰਿਜ਼ਰਵ ਕਰ ਦਿੱਤੀਆਂ। ਗਿਆਰਾਂ ਸੀਟਾਂ ਦੇ ਵਿੱਚ ਤਿੰਨ ਹਿੰਦੂਆਂ ਵਾਸਤੇ, ਤਿੰਨ ਮੁਸਲਮਾਨਾਂ ਵਾਸਤੇ, ਦੋ ਸਿੱਖਾਂ ਵਾਸਤੇ, ਇੱਕ ਐਂਗਲੋ ਇੰਡੀਅਨ, ਇੱਕ ਪਾਰਸੀ, ਇੱਕ ਟ੍ਰਾਈਬਸ ਵਗੈਰਾ। ਤੇ ਡਾਕਟਰ ਅੰਬੇਡਕਰ ਨੇ ਪ੍ਰੋਟੈਸਟ ਕੀਤਾ ਅੰਗਰੇਜ਼ਾਂ ਕੋ ਬਈ ਤੁਸੀਂ ਈਸਾ ਮਸੀਹ ਨੂੰ ਮੰਨਦੇ ਆ, ਉਹਨਾਂ ਗਰੀਬਾਂ ਨੂੰ ਗਲੇ ਲਾਇਆ ਹੈਗਾ, ਤੁਸੀਂ ਲੋਕਤੰਤਰ ਦੀ ਗੱਲ ਕਰਦੇ ਆ ਦੁਨੀਆ 'ਚ,
ਹੂੰ ਹੂੰ
ਤੇ ਇਹ ਦੇਸ਼ ਦੇ ਵਿੱਚ ਜਿਹੜੇ ਸਬ ਇੰਸਪੈਕਟਰ ਬਣ ਸਕਦੇ ਸੀ ਉਹਨਾਂ ਨੂੰ ਤਾਂ ਤੁਸੀਂ ਜੱਜ, ਡੀਸੀ, ਪੁਲਿਸ ਕਪਤਾਨ ਬਣਨ ਦੇ ਅਧਿਕਾਰ ਲੈ ਦਿੱਤੇ, ਦੇ ਦਿੱਤੇ, ਪਰ ਮੇਰੇ ਲੋਕ ਤਾਂ ਆਮ ਰਾਹਾਂ ਦੇ ਉੱਤੇ ਤੁਰ ਹੀ ਨਹੀਂ ਸਕਦੇ, ਮੇਰੇ ਲੋਕ ਤਾਂ ਸਕੂਲਾਂ 'ਚ ਪੜ੍ਹਨ ਨਹੀਂ ਜਾ ਸਕਦੇ, ਮੇਰੇ ਲੋਕ ਕਿਤੇ ਭਰਤੀ ਨਹੀਂ ਹੋ ਸਕਦੇ, ਕੋਈ ਉਹਨਾਂ ਨੂੰ ਚਪੜਾਸੀ ਤੱਕ ਨਹੀਂ ਲਾਉਂਦਾ, ਸਿਰਫ ਗੰਦਗੀ ਉਠਾਉਣ ਦਾ ਕੰਮ ਉਹਨਾਂ ਦੇ ਉੱਤੇ ਮੜਿਆ ਹੋਇਆ ਹੈਗਾ।
ਹੂੰ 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 ਹੂੰ
ਤੇ ਤੁਸੀਂ ਕੀ ਇਨਸਾਫ ਕੀਤਾ ਹੈਗਾ?
ਹੂੰ
ਨਿਆਂ ਦੀ ਗੱਲ ਕਿੱਥੇ ਹੈਗੀ ਆ? ਲੋਕਤੰਤਰ ਦੀ ਗੱਲ ਕਿੱਥੇ ਹੈਗੀ ਆ? ਬਈ ਉਹ ਕਹਿੰਦੇ ਵੀ ਇਦਾਂ ਦੀ ਵੀ ਕਿਉਂ ਗੱਲ ਆ? ਉਹ ਕਹਿੰਦੇ ਇਦਾਂ ਦੀ, ਅਸੀਂ ਤਾਂ ਮਰਨ ਤੋਂ ਬਾਅਦ ਵੀ ਇਹਨਾਂ ਦੇ ਸ਼ਮਸ਼ਾਨ ਘਾਟਾਂ 'ਚ ਨਹੀਂ ਸੜ ਸਕਦੇ।
ਹੂੰ
ਸਾਡੇ ਸ਼ਮਸ਼ਾਨ ਘਾਟ ਵੱਖਰੇ, ਸਾਡੇ ਮਹੱਲੇ ਵੱਖਰੇ, ਸਾਡੇ ਖੂਹ ਵੱਖਰੇ, ਸਭ ਕੁਝ ਵੱਖਰਾ, ਤੇ ਇਸ ਕਰਕੇ ਵੀ ਤੁਸੀਂ ਸਾਡੇ ਨਾਲ ਕੀ ਨਿਆਂ ਕੀਤਾ?
ਹੂੰ ਹੂੰ
ਫਿਰ ਉਹਨਾਂ ਨੇ, ਅੰਗਰੇਜ਼ ਸਰਕਾਰ ਨੇ ਸਾਈਮਨ ਕਮਿਸ਼ਨ ਭੇਜਿਆ ਬਈ ਇਹ ਵਾਕਿਆ ਹੀ ਇਹ ਗੱਲ ਹੈਗੀ ਹੈ, ਜਾ ਕੇ ਦੇਖ ਕੇ ਆਵੇ ਇੰਡੀਆ 'ਚ। ਉਹ ਸਾਈਮਨ ਕਮਿਸ਼ਨ ਆਇਆ, ਉਹਨ ਆ ਕੇ ਇਹ ਸਾਰਾ ਦੇਖਿਆ ਪਿੰਡਾਂ 'ਚ, ਤੇ ਵੀ ਡਾਕਟਰ ਅੰਬੇਡਕਰ ਦੀ ਤਾਂ ਗੱਲ ਸਹੀ ਆ, ਵੀ ਇਹ ਤਾਂ ਲੋਕ ਪਿੰਡਾਂ 'ਚੋਂ ਬਾਹਰ ਕੱਢੋ ਆ, ਇਹਨਾਂ ਦੇ ਤਾਂ ਸਭ ਕੁਝ ਵੱਖਰਾ ਹੈਗਾ ਔਰ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਹੈਗੇ, ਇਹ ਤਾਂ ਜਾਨਵਰਾਂ ਜੈਸਾ ਜੀਵਨ ਬਤੀਤ ਕਰਦੇ ਹੈਗੇ ਆ। ਤੇ ਤਦ ਫਿਰ ਉਹਨਾਂ ਨੇ ਗਾਂਧੀ ਜੀ ਨੂੰ ਕਿਹਾ ਵੀ ਗਾਂਧੀ ਜੀ, ਤੁਹਾਡੀ ਜਿਹੜੀ ਆ ਗੱਲ ਕੀਤੀ ਆ ਵੀ ਅਸੀਂ ਸਾਰੇ ਹਿੰਦੂ ਆ, ਭਾਈ ਭਾਈ ਆ, ਇਹ ਗੱਲ ਤੁਹਾਡੀ ਝੂਠੀ ਹੈ। ਸਾਡਾ ਕਮਿਸ਼ਨ ਜਿਹੜਾ ਜਾ ਕੇ ਇੰਡੀਆ 'ਚ ਸਰਵੇ ਕਰਕੇ ਆਇਆ ਹੈਗਾ, ਇਸ ਕਰਕੇ ਅਸੀਂ ਹੁਣ ਤੁਹਾਡੇ ਨਾਲ ਸਾਹਮਣੋ ਸਾਹਮਣੀ ਗੱਲ ਕਰਾਉਣੀ ਹੈ। ਤੇ ਲੰਡਨ ਦੇ ਵਿੱਚ ਫਿਰ ਰਾਉਂਡ ਟੇਬਲ ਕਾਨਫਰੰਸਾਂ ਹੋਈਆਂ।
ਹੂੰ ਜੀ।
ਉੱਥੇ ਫਿਰ ਤਿੰਨ ਕਾਨਫਰੰਸਾਂ ਹੋਈਆਂ। ਉੱਥੇ ਗਾਂਧੀ ਜੀ ਨੇ ਆਪਣਾ ਪੱਖ ਰੱਖਿਆ ਤੇ ਮਿਸਟਰ ਜਿਨਾਹ ਜਿਹੜੇ ਆ, ਉਹ ਮੁਸਲਮਾਨਾਂ ਦੇ ਆਗੂ ਸੀ, ਉਹਨਾਂ ਨੇ ਵੀ ਕਿਹਾ ਵੀ ਸਾਡੇ ਨਾਲ ਇਹ ਵਿਤਕਰਾ ਕਰਦੇ ਹੈਗੇ ਆ, ਸਾਡਾ ਇਹਨਾਂ ਨਾਲ ਸਾਰਿਆਂ ਨੂੰ ਵੱਖਰਾ ਹੈਗਾ, ਸਾਨੂੰ ਵੀ ਅਲੱਗ ਅਧਿਕਾਰ ਮਿਲਣੇ ਚਾਹੀਦੇ ਆ। ਸਿੱਖਾਂ ਦੇ ਵੀ ਉੱਜਲ ਸਿੰਘ ਹੁਣੀ ਗੱਲ ਕੀਤੀ ਵੀ ਸਿੱਖਾਂ ਨੂੰ ਵੀ ਅਧਿਕਾਰ ਅਲੱਗ ਮਿਲਣੇ ਚਾਹੀਦੇ ਹੈਗੇ ਆ। ਤੇ ਫਿਰ ਉਸ ਤੋਂ ਬਾਅਦ ਕਮਿਊਨਲ ਅਵਾਰਡ ਆਇਆ ਹੈਗਾ। ਉਹ ਅੰਗਰੇਜ਼ ਸਰਕਾਰ ਨੇ ਫੈਸਲਾ ਦਿੱਤਾ ਬਈ ਜਿਸ ਤਰ੍ਹਾਂ ਪਹਿਲਾਂ ਹਿੰਦੂ, ਮੁਸਲਮਾਨ ਤੇ ਸਿੱਖਾਂ ਨੂੰ ਅਧਿਕਾਰ ਅਸੀਂ ਦਿੱਤੇ ਹੈਗੇ ਆ, ਉਹ ਸਾਰੇ ਅਧਿਕਾਰ ਜਿਹੜੇ ਅਛੂਤ ਦਲਿਤ ਲੋਕ ਆ ਉਹਨਾਂ ਨੂੰ ਵੀ ਦਿੱਤੇ ਜਾਂਦੇ ਆ।
ਇੱਕ ਇਹ ਵੀ ਲਹਿਰ ਸੀਗੀ ਜੀ ਉਦੋਂ ਵੀ ਸਾਈਮਨ ਕਮਿਸ਼ਨ ਗੋ ਬੈਕ ਦੇ ਨਾਰੇ ਵੀ ਲੱਗੇ ਸੀ, ਇੱਥੇ ਵੀ ਕਈ ਵਾਰੀ ਕੰਟਰੋਵਰਸੀ ਹੋ ਜਾਂਦੀ ਹੈ ਹਨਾ, ਤਾਂ ਕੀ ਸਾਈਮਨ ਕਮਿਸ਼ਨ ਗੋ ਬੈਕ ਦੇ ਨਾਰੇ ਠੀਕ ਸੀਗੇ?
ਜਿਹੜੀ ਇਹ ਗਾਂਧੀ ਜੀ ਨੇ ਜਿਹੜਾ ਗੱਲ ਕਹੀ ਸੀ ਬਈ ਜੇ ਸਾਈਮਨ ਕਮਿਸ਼ਨ ਇੰਡੀਆ 'ਚ ਆ ਗਿਆ, ਉਹ ਆ ਕੇ ਜੇ ਦੇਖ ਲਿਆ ਬਈ ਇਹ ਸੱਚ ਬਈ ਪਹਿਲਾਂ ਇੱਥੇ ਟੂ ਨੇਸ਼ਨ ਥਿਊਰੀ ਆ ਇੰਡੀਆ 'ਚ ਚੱਲ ਰਹੀ ਹੈ, ਇੱਕ ਹਿੰਦੂ ਹੈਗੇ, ਇੱਕ ਮੁਸਲਮਾਨ, ਸਿੱਖ ਵੀ ਉਦੋਂ ਉਹ ਗਿਣਤੀ 'ਚ ਨਹੀਂ ਰੱਖਦੇ ਸੀ।
ਹਾਂ ਹੂੰ
ਬਈ ਫੇਰ ਜੇ ਡਾਕਟਰ ਅੰਬੇਡਕਰ ਦੀ ਗੱਲ ਦਾ ਪਤਾ ਲੱਗ ਗਿਆ ਤੀਜਾ, ਤੇ ਦਲਿਤ ਵੀ ਤੀਜੀ ਨੇਸ਼ਨ ਬਣ ਜਾਣੇ ਹੈਗੇ ਆ ਤੇ ਥ੍ਰੀ ਨੇਸ਼ਨ ਥਿਊਰੀ ਇੱਥੇ ਆਉਣੀ ਹੈਗੀ ਆ। ਉਹਨਾਂ ਨੇ ਫੇਰ ਇਸ ਗੱਲ ਦੇ ਉੱਤੇ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਹਿੰਦੂਆਂ ਨੂੰ ਵਰਗਲਾ ਕੇ ਨਾਲ ਜੋੜ ਕੇ ਕਿਹਾ ਬਈ ਨਾ ਵੱਜੇ ਬਾਂਸ, ਨਾ ਹੋਵੇ ਬਾਂਸ ਤੇ ਨਾ ਵੱਜੇ ਬਸ ਬਾਂਸਰੀ, ਵੀ ਸਾਈਮਨ ਕਮਿਸ਼ਨ ਨੂੰ ਵੜਨ ਹੀ ਨਾ ਦਿਓ, ਗੋ ਬੈਕ, ਇਸ ਕਰਕੇ ਕੀਤਾ ਹੈ।
ਜਿਹੜੀ ਉਹ ਤੁਸੀਂ ਮੰਨਦੇ ਹੋ ਵੀ ਨਹੀਂ ਸਹੀ ਸੀ?
ਨਹੀਂ, ਸਾਈਮਨ ਕਮਿਸ਼ਨ ਦਾ ਇਹਨੇ ਗੋ ਬੈਕ ਕੀਤਾ, ਡਾਕਟਰ ਅੰਬੇਡਕਰ ਨੇ welcome ਕੀਤਾ। ਡਾਕਟਰ ਅੰਬੇਡਕਰ ਇਹ ਨਹੀਂ ਇਕੱਲੇ, ਅਠਾਰਾਂ ਜਥੇਬੰਦੀਆਂ ਜਿਹੜੀਆਂ ਤਾਮਿਲਨਾਡੂ ਦੇ ਵਿੱਚ, ਆਸਾਮ ਦੇ ਵਿੱਚ, ਕੇਰਲਾ ਦੇ ਵਿੱਚ, ਬੰਗਾਲ ਦੇ ਵਿੱਚ, ਪੰਜਾਬ ਦੇ ਵਿੱਚ ਆ ਧਰਮ ਲਹਿਰ ਸੀਗੀ, ਉਹਨਾਂ ਨੇ welcome ਕੀਤਾ ਹੈਗਾ ਵੀ ਆਓ ਦੇਖੋ ਸਾਡੀ ਹਾਲਤ ਦੇਖੋ।
ਹੂੰ ਹੂੰ ਜੀ ਜੀ। ਜਦੋਂ ਰਿਜ਼ਰਵੇਸ਼ਨ ਦੀ ਗੱਲ ਆਉਂਦੀ ਹੈ ਜੀ, ਤਾਂ ਬਾਬਾ ਸਾਹਿਬ ਅੰਬੇਦਕਰ ਹੋਣਾ ਦਾ ਨਾਮ ਇਹਦੇ ਚ ਆਉਂਦਾ ਹੈ ਨਾ ਕਿ ਉਹਨਾਂ ਨੇ ਸਾਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ ਆ, ਪਰ ਕਈ ਵਾਰੀ ਇਹ ਵੀ ਸਵਾਲ ਉੱਠ ਖੜਦਾ ਕਿ ਰਿਜ਼ਰਵੇਸ਼ਨ ਦਾ ਫਾਇਦਾ ਕੁਝ ਲੋਕ ਲੈ ਪਾਏ ਆ, ਖਾਸ ਕਰਕੇ ਜਿਹੜੇ ਪਿੰਡਾਂ ਦਾ ਦਲਿਤ ਭਾਈਚਾਰਾ ਬਹੁਤ ਪਛੜੇ ਹੋਏ ਹਨਾ, ਉਹ ਨਹੀਂ ਲੈ ਪਾਏ। ਇਹਦੇ ਬਾਰੇ ਤੁਸੀਂ ਕੀ ਸਮਝ ਰਹੇ ਹੋ ਕਿ ਸੱਚਮੁੱਚ ਹੀ ਰਿਜ਼ਰਵੇਸ਼ਨ ਦਾ ਫਾਇਦਾ ਇੱਕ ਜਣਾ ਲੈ ਗਿਆ ਤੇ ਉਸ ਤੋਂ ਬਾਅਦ ਉਹ ਵੀ ਅੱਪਰ ਹੋ ਕੇ ਬੈਠ ਗਿਆ?
ਮਨਜੀਤ ਜੀ, ਰਿਜ਼ਰਵੇਸ਼ਨ ਦੇ ਡਾਕਟਰ ਅੰਬੇਡਕਰ ਖਿਲਾਫ ਸੀਗੇ।
ਹੂੰ
ਡਾਕਟਰ ਅੰਬੇਡਕਰ ਰਿਜ਼ਰਵੇਸ਼ਨ ਦੇ ਹੱਕ ਵਿੱਚ ਨਹੀਂ ਸੀਗੇ।
ਹੂੰ
ਕਿਉਂ?
ਹੁਣ ਰਿਜ਼ਰਵੇਸ਼ਨ ਤਾਂ ਪਹਿਲਾਂ ਹਿੰਦੂ, ਮੁਸਲਮਾਨ ਤੇ ਸਿੱਖਾਂ ਨੇ ਲਈ ਹੈ ਅੰਗਰੇਜ਼ਾਂ ਤੋਂ।
ਹਾਂ।
ਡਾਕਟਰ ਅੰਬੇਡਕਰ ਨੇ ਜਦੋਂ ਸੰਵਿਧਾਨ ਬਣ ਰਿਹਾ ਸੀ ਤਾਂ ਡਾਕਟਰ ਅੰਬੇਡਕਰ ਨੇ ਨਹਿਰੂ ਜੀ, ਪਟੇਲ ਜੀ, ਗਾਂਧੀ ਜੀ ਨੂੰ ਕਿਹਾ ਬਈ ਆ ਤੁਸੀਂ ਛੱਬੀ ਮਾਰਚ ਉੱਨੀ ਸੌ ਅਠਾਈ ਨੂੰ ਲਾਹੌਰ ਦੇ ਵਿੱਚ ਆਪਣਾ ਸੰਮੇਲਨ ਕੀਤਾ ਹੈ, ਉੱਥੇ ਤੁਸੀਂ ਨਾਅਰਾ ਦਿੱਤਾ ਸੀ ਬਈ ਭਾਰਤ ਵਾਸੀਓ, ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਇੱਥੋਂ ਅੰਗਰੇਜ਼ਾਂ ਨੂੰ ਕੱਢ ਕੇ ਆਪਣਾ ਰਾਜ ਲਿਆਵਾਂਗੇ ਤੇ ਆਪਣੇ ਰਾਜ ਵਿੱਚ ਨਾ ਕੋਈ ਅਮੀਰ ਹੋਊਗਾ, ਨਾ ਕੋਈ ਗਰੀਬ ਹੋਊਗਾ, ਨਾ ਕੋਈ ਊਚ ਹੋਊਗਾ, ਨਾ ਕੋਈ ਨੀਚ ਹੋਊਗਾ, ਨਾ ਕੋਈ ਮਾਲਕ ਹੋਊਗਾ, ਨਾ ਕੋਈ ਮਜ਼ਾਰਾ ਹੋਊਗਾ, ਮਜ਼ਦੂਰ ਹੋਊਗਾ, ਤੇ ਸਾਰੇ ਲੋਕ ਬਰਾਬਰ ਹੋਣਗੇ।
ਹੂੰ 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 ਹੂੰ
ਤੇ ਡਾਕਟਰ ਅੰਬੇਡਕਰ ਕਹਿੰਦੇ ਬਈ ਗਾਂਧੀ ਜੀ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੇ ਤਿੰਨਾਂ ਨੇ ਲੋਕਾਂ ਨੇ ਸਹਿਯੋਗ ਵੀ ਦਿੱਤਾ ਤੇ ਉਹਨੇ ਤਾਂ ਕੁਰਬਾਨੀਆਂ ਵੀ ਦੇਤੀਆਂ, ਪਰ ਹੁਣ ਤੁਸੀਂ ਉਹ ਜਿਹੜਾ ਭਗਤ ਸਿੰਘ ਦਾ ਸਮਾਜਵਾਦ ਆ ਉਹਨੂੰ ਇਹ ਸੰਵਿਧਾਨ ਦੇ ਵਿੱਚ ਲਿਆਓ।
ਹੂੰ ਹੂੰ ਹੂੰ
ਉਹਨੇ ਇਹ ਦੇਸ਼ ਲਈ ਕੁਰਬਾਨੀਆਂ ਕੀਤੀਆਂ ਹੈਗੀਆਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ।
ਹੂੰ
ਤੇ ਉਹ ਬਈ ਤੁਸੀਂ ਸਾਰੀ ਜ਼ਮੀਨ, ਉਹ ਕਹਿੰਦੇ ਕਿੱਦਾਂ ਹੋਊਗਾ ਇਹ ਵੀ ਜਿਹੜਾ ਭਗਤ ਸਿੰਘ ਦਾ ਰਾਜ ਹੈ ਉਹ ਕਿਵੇਂ ਆਊਗਾ?
ਹੂੰ
ਤਾਂ ਡਾਕਟਰ ਅੰਬੇਡਕਰ ਕਹਿੰਦੇ ਬਈ ਜ਼ਮੀਨ ਸਾਰੀ ਰਾਜਿਆਂ ਕੋਲ ਆ, ਵੀ ਇਹ ਦੇਸ਼ ਦੇ ਵਿੱਚ ਪੰਜ ਸੌ ਤਰੇਹਠ ਜਿਹੜੇ ਰਾਜੇ ਆ, ਵੀ ਉਹ ਜ਼ਮੀਨ ਸਾਰੀ ਉਹਨਾਂ ਤੋਂ ਖੋਹ ਲਓ।
ਹੂੰ ਹੂੰ
ਖੋਹ ਕੇ ਜਿਹੜੇ ਮਜ਼ਾਰੇ ਖੇਤੀ ਕਰਦੇ ਹੈਗੇ ਆ, ਵਾਹੁੰਦੇ ਆ ਅਸਲ ਚ ਹਲ ਵੀ ਜਿਹੜੇ ਹਲਵਾਕ ਹੈਗੇ ਆ, ਬਈ ਉਹਨਾਂ ਨੂੰ ਜ਼ਮੀਨ ਉਹਨਾਂ ਤੋਂ ਸਾਰੀ ਲੈ ਕੇ ਰਾਜਿਆਂ ਤੋਂ, ਬਈ ਤੁਸੀਂ ਵੀਹ ਵੀਹ ਹਜ਼ਾਰ ਏਕੜ ਦੇ ਫਾਰਮ ਬਣਾਓ।
ਹੂੰ ਹੂੰ
ਵੀਹ ਵੀਹ ਹਜ਼ਾਰ ਏਕੜ ਦੇ ਫਾਰਮ ਬਣਾ ਕੇ ਉੱਥੇ ਰਸ਼ੀਆ ਵਾਂਗ
ਹੂੰ
ਖੇਤੀ ਕਰਾਓ, ਸਹਿਕਾਰੀ ਖੇਤੀ, ਨਵੀਂ ਮਸ਼ੀਨਰੀ ਲਿਆਓ, ਸਾਰੇ ਲੋਕ ਕੰਮ ਕਰਨ, ਸਾਰਿਆਂ ਨੂੰ ਤਨਖਾਹ ਦਿਓ, ਨਾ ਕੋਈ ਲੈਂਡਲੋਰਡ ਹੋਊਗਾ, ਨਾ ਕੋਈ ਮਜ਼ਦੂਰ ਹੋਊਗਾ, ਨਾ ਮੁਜ਼ਾਰਾ ਹੋਊਗਾ।
ਹਾਂ
ਫਿਰ ਉਹ ਕਹਿੰਦੇ ਵੀ ਬੈਂਕਾਂ ਸਾਰੀਆਂ ਰਾਜਿਆਂ ਦੀਆਂ, ਸਾਰੀਆਂ ਪਹਿਲਾਂ ਬੈਂਕਾਂ ਪ੍ਰਾਈਵੇਟ ਸੀ, ਬੀਕਾਨੇਰ ਦੀ ਬੈਂਕ, ਫਲਾਨੇ ਦੀ ਬੈਂਕ, ਜੇ ਬੈਂਕ, ਸਾਰੀ ਰਾਜਿਆਂ ਦੀਆਂ।
ਹੂੰ
ਉਹ ਕਹਿੰਦੇ ਬੈਂਕਾਂ ਨੂੰ ਕੌਮੀ ਕਰੋ, ਆਪਣੇ ਹੱਥ 'ਚ ਲੈ ਲਓ ਬੈਂਕਾਂ, ਸਾਰਾ ਪੈਸਾ ਲੈ ਕੇ ਵੀ ਮੇਰਾ ਜਿਹੜਾ ਦੇਸ਼ ਹੈ ਉਹ ਪਿੰਡਾਂ 'ਚ ਵਸਦਾ ਹੈ।
ਹੂੰ
ਡਾਕਟਰ ਅੰਬੇਡਕਰ ਕਹਿੰਦੇ ਬਈ ਉਦੋਂ ਅੱਸੀ ਬਿਆਸੀ ਪਰਸੈਂਟ ਲੋਕ ਪਿੰਡਾਂ 'ਚ ਸੀਗੇ, ਬਈ ਉੱਥੇ ਹਾੜੀ ਸਾਉਣੀ ਉਹਨਾਂ ਨੂੰ ਕੰਮ ਮਿਲਦਾ, ਹਾੜੀ ਸਾਉਣੀ ਕੰਮ ਮਿਲਦਾ, ਦਸ ਮਹੀਨੇ ਉਹ ਵਿਹਲੇ ਰਹਿੰਦੇ ਆ।
ਹੂੰ ਹੂੰ ਹੂੰ
ਵਿਹਲੇ ਰਹਿਣ ਕਰਕੇ, ਬੇਰੁਜ਼ਗਾਰ ਹੋਣ ਕਰਕੇ ਉਹ ਗੁਰਬਤ ਦੀ ਮਾਰ 'ਚ ਹੈਗੇ ਆ ਔਰ ਇਸ ਕਰਕੇ ਉਹ ਬੜਾ ਦੁਖੀ ਜੀਵਨ ਜੀ ਰਹੇ ਹੈਗੇ ਆ।
ਹੂੰ
ਬਈ ਸਰਕਾਰ ਜਿਹੜੀ ਇਹ ਬੈਂਕਾਂ ਪੈਸਾ ਆ, ਇਸ ਪੈਸੇ ਨਾਲ ਪੰਜਾਹ ਪਿੰਡਾਂ ਨੂੰ ਸੈਂਟਰ ਮੰਨ ਲਵੇ, ਪੰਜਾਹ ਪਿੰਡਾਂ ਦੇ ਗੱਭੇ ਇੱਕ ਮਿੱਲ ਲਾ ਦੇਵੇ, ਉੱਥੇ ਵੀਹ ਪੱਚੀ ਹਜ਼ਾਰ ਬੰਦਿਆਂ ਨੂੰ ਕੰਮ ਮਿਲੂਗਾ।
ਹਾਂ ਹਾਂ ਹੂੰ
ਜਦ ਕੰਮ ਮਿਲੂਗਾ ਤਾਂ ਉਹ ਜਿੰਨੇ ਵੀ ਹੈਗੇ ਆ ਸੈਂਕੜੇ ਪਿੰਡ, ਉਹਨਾਂ ਦੇ ਘਰਾਂ 'ਚ ਦੋ ਦੋ ਤਨਖਾਹਾਂ ਆਉਣਗੀਆਂ, ਉਹਨਾਂ ਦਾ ਜੀਵਨ ਖੁਸ਼ਹਾਲ ਹੋਊਗਾ।
ਹਾਂ
ਤੇ ਇਸੇ ਤਰ੍ਹਾਂ ਫਿਰ ਤੀਜਾ ਉਹਨਾਂ ਨੇ ਕਿਹਾ ਵੀ ਇੱਥੇ ਲੋਕ ਅੱਛਾ ਭੋਜਨ ਨਾ ਹੋਣ ਕਰਕੇ ਬਿਮਾਰੀਆਂ ਦੇ ਸ਼ਿਕਾਰ ਹੈਗੇ ਆ, ਬੁਢਾਪਾ ਇੱਥੇ ਕੋਈ ਉਹਦਾ ਜ਼ਿੰਮੇਵਾਰ ਹੀ ਨਹੀਂ ਹੈਗਾ, ਵੀ ਉਹਨਾਂ ਦਾ ਬੀਮਾ ਕਰੋ।
ਹੂੰ।
ਬੀਮਾ ਕਰਕੇ ਉਹਨਾਂ ਨੂੰ ਇਹ ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਜਿਹੜੀਆਂ, ਸਿੱਖਿਆ ਫ੍ਰੀ ਦਿਓ। ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਤੁਸੀਂ ਕਰੋ, ਫੇਰ ਭਗਤ ਸਿੰਘ ਦਾ ਜਿਹੜਾ ਰਾਜ ਆ, ਉਹਨਾਂ ਦੀ ਕੁਰਬਾਨੀ ਦਾ ਅਸੀਂ ਮੁੱਲ ਪਾ ਸਕਾਂਗੇ।
ਹੂੰ।
ਕਿਉਂਕਿ ਆਮ ਲੋਕ ਕਹਿੰਦੇ ਉਹ ਤਾਂ ਕਦੀ ਕੋਈ ਗੱਲ ਹੀ ਨਹੀਂ ਹੋਈ ਹੈਗੀ। ਜਦੋਂ ਭਗਤ ਸਿੰਘ ਉਹਨਾਂ ਨੂੰ ਫਾਂਸੀ ਦਿੱਤੀ ਹੈਗੀ ਹੈ ਇਕੱਤੀ ਮਾਰਚ ਨੂੰ,
ਹੂੰ। ਜੀ।
ਤਾਂ ਡਾਕਟਰ ਅੰਬੇਡਕਰ ਦਾ ਅਖਬਾਰ ਜਨਤਾ ਸੀ ਉਸ ਵੇਲੇ ਨਿਕਲਦਾ।
ਹੂੰ।
ਉਹਨੇ ਤੇਰਾਂ ਅਪ੍ਰੈਲ ਜਿਹੜਾ ਉੱਨੀ ਸੌ ਇਕੱਤੀ ਦਾ ਅੰਕ ਹੈ, ਉਹਦੇ ਵਿੱਚ ਐਡੀਟੋਰੀਅਲ ਲਿਖਿਆ ਬਈ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਫਾਂਸੀ ਤੇ ਲਟਕਾ ਦਿੱਤੇ ਗਏ।
ਹੂੰ।
ਫਾਂਸੀ ਲਾਈ ਨਹੀਂ ਗਈ ਹੈ, ਫਾਂਸੀ ਤੇ ਲਟਕਾਏ ਗਏ ਹੈਗੇ ਆ।
ਹੂੰ।
ਉਹ ਕਹਿੰਦੇ ਵੀ ਜੇ ਤਾਂ ਕਾਇਦੇ ਕਾਨੂੰਨ ਨਾਲ ਜੇ ਕੋਈ ਚਲੋ ਵਿਰੋਧ ਮੰਨਦੇ ਆ ਤਾਂ ਉਹ ਫਾਂਸੀ ਦੇ ਸਕਦੇ ਹੈਗੇ ਆ, ਜੋ ਸਮਾਂ ਸੀ ਕਾਨੂੰਨ ਹੈਗਾ। ਪਰ ਕਹਿੰਦੇ ਇਹਨਾਂ ਦੀ ਫਾਂਸੀ ਦਾ ਕੋਈ ਟਾਈਮ ਸੀਗਾ ਰੱਖਿਆ ਗਿਆ ਜੱਜ ਵੱਲੋਂ ਤੇ ਦੇ ਦਿੱਤੀ ਉਹਨਾਂ ਨੂੰ ਪਹਿਲਾਂ ਹੀ, ਤੇ ਇਹ ਤਾਂ ਕਹਿੰਦੇ ਕੋਈ ਨਿਆਂ ਨਹੀਂ ਹੈਗਾ, ਇਹ ਤਾਂ ਕੋਈ ਨਿਆਂ ਨਹੀਂ ਹੈਗਾ।
ਹੂੰ। ਹੂੰ।
ਫੇਰ ਜਦ ਸਾਰੇ ਕ੍ਰਾਂਤੀਕਾਰੀ ਗਾਂਧੀ ਜੀ ਹੁਣੀ ਬਾਕੀ ਛਡਾ ਲਏ ਹੈਗੇ ਆ, ਬਾਕੀ ਸਾਰਿਆਂ ਨੂੰ ਰਿਹਾ ਕਰਾ ਲਿਆ ਹੈਗਾ ਅੰਗਰੇਜ਼ਾਂ ਤੋਂ, ਤੋਂ ਇਹਨਾਂ ਨੂੰ ਕਿਉਂ ਨਹੀਂ?
ਹੂੰ।
ਇਸ ਤਰ੍ਹਾਂ ਕਰਕੇ ਉਹਨਾਂ ਨੇ ਫਿਰ ਇਹ ਜਿਹੜਾ ਉਹ ਕਹਿੰਦੇ ਵੀ ਜਿਹੜਾ ਰਿਜ਼ਰਵੇਸ਼ਨ ਅਸੀਂ ਨਹੀਂ ਲੈਣੀ ਹੈਗੀ, ਤੁਸੀਂ ਆ ਸਾਰਾ ਸਾਂਝਾ ਕਰ ਦਿਓ, ਕਿਸੇ ਨੂੰ ਕੋਈ ਰਿਜ਼ਰਵੇਸ਼ਨ ਦੀ ਵਜ਼ੀਫਿਆਂ ਦੀ ਫੇਰ ਨਹੀਂ ਲੋੜ ਰਹੇਗੀ, ਜਦ ਘਰਾਂ ਤਨਖਾਹਾਂ ਹੋਣੀਆਂ ਹੈਗੀਆਂ।
ਹੂੰ। ਫਿਰ ਇਹ ਪੈਦਾ ਕਿਵੇਂ ਹੋਈ ਜੀ, ਫਿਰ ਕਿਵੇਂ
ਪੈਦਾ ਇਸ ਕਰਕੇ ਹੋਈ ਤਾਂ ਫਿਰ ਉਹ ਗਾਂਧੀ ਜੀ ਕਹਿੰਦੇ ਕਹਿੰਦੇ ਬਈ ਜਿਹੜੀ ਰੂਸ 'ਚ ਲੱਖਾਂ ਕੁਰਬਾਨੀਆਂ ਦੇ ਕੇ ਇਨਕਲਾਬ ਆਇਆ ਹੈਗਾ, ਕ੍ਰਾਂਤੀ ਆਈ ਹੈਗੀ ਆ, ਡਾਕਟਰ ਅੰਬੇਡਕਰ ਦਾ ਕਹਿੰਦਾ ਜਵਾਹਰ ਲਾਲ ਇਹ ਬਈ ਗਾਂਧੀ ਕਹਿੰਦਾ ਜਵਾਹਰ ਲਾਲ ਇਹ ਤਾਂ ਕਲਮ ਨਾਲ ਹੀ ਕ੍ਰਾਂਤੀ ਕਰਨੀ ਚਾਹੁੰਦਾ।
ਹੂੰ। ਹੂੰ।
ਤੇ ਉਹ ਪਟੇਲ ਕਹਿੰਦਾ ਜੇ ਅਸੀਂ ਜ਼ਮੀਨ ਖੋਈ ਤਾਂ ਖਾਨਾ ਜੰਗੀ ਸ਼ੁਰੂ ਹੋ ਜਾਣੀ ਹੈ, ਜ਼ਿਮੀਂਦਾਰਾਂ ਨੇ ਦਲਿਤਾਂ ਨੂੰ ਮਾਰਨਾ ਸ਼ੁਰੂ ਕਰ ਦੇਣਾ।
ਹੂੰ।
ਜੇ ਅਸੀਂ ਬੈਂਕਾਂ ਖੋਈਆਂ, ਉਹਨਾਂ ਕੋਲ ਫੌਜ ਆ ਰਾਜਿਆਂ ਕੋ, ਉਹਨੀ ਲੜਾਈ ਇੱਥੇ ਸ਼ੁਰੂ ਕਰ ਦੇਣੀ, ਇੱਥੇ ਤਾਂ ਸਿਵਲ ਵਾਰ ਸ਼ੁਰੂ ਕਰ ਦੇਣੀ ਹੈਗੀ ਆ।
ਹੂੰ।
ਵੀ ਤੁਸੀਂ ਡਾਕਟਰ ਅੰਬੇਡਕਰ ਗੱਲਾਂ ਤੁਹਾਡੀਆਂ ਠੀਕ ਹੈਗੀਆਂ, ਪਰ ਸਾਨੂੰ ਤੁਸੀਂ ਦਸ ਸਾਲ ਦਿਓ, ਵੀ ਅਸੀਂ ਦਸਾਂ ਸਾਲਾਂ ਦੇ ਵਿੱਚ ਵਿੱਚ ਜਿਹੜਾ ਇਹ ਸਾਰੀ ਜ਼ਮੀਨ ਨੂੰ ਵੀ ਵੱਡੇ ਫਾਰਮ ਬਣਾ ਦਿਆਂਗੇ, ਮਿੱਲਾਂ ਵੀ ਲਾ ਦਿਆਂਗੇ, ਬੈਂਕਾਂ ਵੀ ਕੌਮੀ ਕਰ ਦਿਆਂਗੇ, ਤੇ ਇਸ ਕਰਕੇ ਤੁਸੀਂ ਇਹ ਅਜੇ ਮੰਗ ਨੂੰ ਛੱਡ ਦਿਓ।
ਹੂੰ।
ਤੇ ਇਸ ਕਰਕੇ ਉਹਨੇ ਰਿਜ਼ਰਵੇਸ਼ਨ ਜਿਹੜੀ ਜਬਰੀ ਮੜ ਦਿੱਤੀ ਹੈਗੀ ਹੈ।
ਜੀ।
ਪਰ ਡਾਕਟਰ ਅੰਬੇਡਕਰ ਕਹਿੰਦੇ ਕਹਿੰਦੇ ਮੇਰਾ ਸਮਾਜ ਬੜਾ ਸੋਹਣਾ ਹੈ, ਵਿਸਾਖੀ ਦੀ ਲੋੜ ਲੰਗੇ ਲੂਲੇ ਨੂੰ ਆ,
ਹੂੰ। ਹੂੰ।
ਜਦ ਸਮਾਂ ਹੈਗਾ ਇਹਨਾਂ ਨੂੰ ਕੰਮ ਦਿਓ, ਇਹਨਾਂ ਨੂੰ ਜ਼ਮੀਨ ਦਿਓ, ਤੇ ਆਪਣਾ ਵਪਾਰ ਕਰਨ ਲਈ ਪੈਸੇ ਦਿਓ ਬੈਂਕਾਂ ਚੋਂ, ਇਹ ਆਪਣੇ ਪੈਰਾਂ ਤੇ ਖੜ ਜਾਣਗੇ, ਇਹਨਾਂ ਨੂੰ ਕੀ ਲੋੜ ਹੈ?
ਹੂੰ। ਹੂੰ।
ਪਰ ਨਹੀਂ, ਉਹਨੀ ਰਿਜ਼ਰਵੇਸ਼ਨ ਜਿਹੜੀ ਇਦਾਂ ਹੀ ਹੈ।
ਜੀ, ਮੈਂ ਹੋਰ ਵੀ ਜਾਣਨਾ ਚਾਹੂੰਗਾ ਜੀ, ਜਿਵੇਂ ਕਾਸਟਿਜ਼ਮ ਜਿਹੜੀ ਹੈ ਨਾ ਆਪਣੇ ਸਮਾਜ ਦੇ ਵਿੱਚ ਇੱਕੀਵੀਂ ਸਦੀ ਦੇ ਵਿੱਚ ਵੀ ਬਹੁਤ ਭਾਰੂ ਆ ਹਲੇ ਤੱਕ ਹਨਾ, ਤਾਂ ਕੀ ਕਿਸੇ ਹੋਰ ਧਰਮ ਦੇ ਥਰੂ ਇਹ ਲੱਗਦਾ ਵੀ ਖਤਮ ਹੋ ਸਕਦੀ ਹੈ ਜਾਤ ਪਾਤ? ਕਿਸੇ ਕੋਈ ਧਾਰਮਿਕ ਸੰਸਥਾ, ਕੋਈ ਧਾਰਮਿਕ ਲਹਿਰ ਇਹਨੂੰ ਖਤਮ ਕਰ ਸਕਦੇ? ਕਿਸੇ ਧਰਮ ਦੇ ਵਿੱਚ ਆਪਾਂ ਜਾ ਕੇ ਇਹਨੂੰ ਖਤਮ ਕਰ ਸਕਦੇ ਹਾਂ?
ਦੇਖੋ, ਜਿਹੜੀ ਇਹ ਗੱਲ ਜਦੋਂ ਉਠਾਈ ਗਈ ਨਾ, ਇਹਦਾ ਜਵਾਬ ਸ਼ਹੀਦ ਭਗਤ ਸਿੰਘ ਨੇ ਬਹੁਤ ਵਧੀਆ ਦਿੱਤਾ।
ਹੂੰ ਹੂੰ
ਇਸ ਗੱਲ ਦਾ ਜਿਹੜਾ ਜਵਾਬ ਆ, ਉਹ ਸ਼ਹੀਦ ਭਗਤ ਸਿੰਘ ਨੇ ਜਿਹੜੀ ਉਹਨਾਂ ਦੀ ਕਿਤਾਬ ਹੈ ਨਾ ਅਹ ਅਛੂਤ ਦਾ ਸਵਾਲ,
ਹੂੰ ਹੂੰ ਸਵਾਲ, ਹਾਂ।
ਉਹਦੇ ਵਿੱਚ ਉਹਨੇ ਜਵਾਬ ਦਿੱਤਾ। ਭਗਤ ਸਿੰਘ ਕਹਿੰਦੇ ਵੀ ਜੇ ਇਹ ਮੁਸਲਮਾਨ ਬਣ ਜਾਣ, ਫੇਰ ਵੀ ਤੁਸੀਂ ਇਹਨਾਂ ਨੂੰ ਅਧਿਕਾਰ ਦੇਣ ਲਈ ਤਿਆਰ ਆ।
ਹੂੰ ਹੂੰ
ਜੇ ਇਹ ਸਿੱਖ ਬਣ ਜਾਣ, ਫੇਰ ਵੀ ਤੁਸੀਂ ਇਹਨਾਂ ਨੂੰ ਅਧਿਕਾਰ ਦੇਣ ਲਈ ਤਿਆਰ ਆ।
ਹੂੰ ਹਾਂ।
ਜੇ ਆਪਣੀ ਇਹ ਅਲੱਗ ਆਇਡੈਂਟੀਟੀ ਹੋਂਦ ਕਰਨ ਵੀ ਅਸੀਂ ਅਧਰਮੀ ਆ, ਅਸੀਂ ਕਿਸੇ ਧਰਮ ਨੂੰ ਨਹੀਂ ਮੰਨਦੇ, ਇਹ ਧਰਮ ਫਿਰਕਾ ਪ੍ਰਸਤੀ ਜਿਹੜੀ ਹੈ ਇਹ ਠੀਕ ਨਹੀਂ ਹੈਗੀ, ਇਹ ਮਨੁੱਖ ਨੂੰ ਵੰਡਦੀ ਹੈਗੀ ਆ, ਇਸ ਕਰਕੇ ਅਸੀਂ ਨਹੀਂ ਹੈਗੇ ਬਈ, ਇਸ ਕਰਕੇ ਤੁਸੀਂ ਉਹਨਾਂ ਨੂੰ ਅਧਿਕਾਰ ਦਿਓ ਜਿੱਦਾਂ ਮੰਗਦੇ ਆ।
ਹੂੰ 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 ਹੂੰ
ਭਗਤ ਸਿੰਘ ਨੇ। ਤੇ ਫਿਰ ਡਾਕਟਰ ਅੰਬੇਡਕਰ ਨੇ ਵੀ ਇਸ ਗੱਲ ਦਾ ਜਵਾਬ ਦਿੱਤਾ।
ਹੂੰ
ਉਹਨਾਂ ਨੇ ਉਹ ਜਿਹੜਾ ਭਾਸ਼ਣ ਦਿੱਤਾ ਨਾਗਪੁਰ, ਦੀਕਸ਼ਾ ਭੂਮੀ ਜਿਹੜੀ ਹੈ ਨਾਗਪੁਰ, ਜਿੱਥੇ ਉਹ ਬੁੱਧ ਬਣੇ ਹੈਗੇ ਆ, ਉਸ ਭਾਸ਼ਣ ਦੇ ਵਿੱਚ ਉਹਨੇ ਇਸ ਗੱਲ ਦਾ ਜਵਾਬ ਦਿੱਤਾ।
ਜੀ ਜੀ
ਉਹ ਕਹਿੰਦਾ ਵੀ ਜਾਤ ਪਾਤ ਦੀ ਲਾਹਨਤ ਤੋਂ ਬਚਣ ਲਈ ਜਿਹੜੇ ਦਲਿਤ ਲੋਕ ਹੈ, ਉਹ ਅਠਾਰਾਂ ਸੌ ਉਣਾਨਵੇਂ ਚ ਪਹਿਲੀ ਵਾਰੀ ਈਸਾਈ ਬਣੇ ਮਦਰਾਸ ਚ।
ਹੂੰ ਹਾਂ
ਈਸਾਈ ਬਣ ਗਏ, ਈਸਾਈ ਬਣ ਗਏ, ਪਰ ਉਹ ਚਰਚ ਦੇ ਮੂਹਰੇ ਇੱਕ ਗ੍ਰਿਲ ਲਾ ਦਿੱਤੀ ਗਈ ਵੀ ਇਹ ਤੋਂ ਅੱਗੇ ਨਹੀਂ ਇਹ ਲੋਕ ਆ ਸਕਦੇ ਹੈਗੇ।
ਹੂੰ ਹੂੰ
ਉਹ ਕਹਿੰਦੇ ਫਿਰ ਫਰਕ ਤਾਂ ਮਿਟਿਆ ਹੀ ਨਹੀਂ, ਮਿਟਿਆ ਹੀ ਨਹੀਂ ਹੈਗਾ।
ਹਾਂ, ਬਿਲਕੁਲ ਜੀ।
ਇਸੇ ਤਰ੍ਹਾਂ ਉਦੋਂ ਬਾਅਦ ਉਹ ਇਹ ਵੀ ਬਣੇ ਹੈਗੇ ਆ, ਸਿੱਖ ਵੀ ਬਣੇ ਹੈਗੇ ਆ।
ਹਾਂ, ਇੱਥੇ ਵੀ ਹੋਇਆ।
ਉਹਨਾਂ ਨੂੰ ਵੀ ਚੌਥੇ ਪੋਡੇ ਦੇ ਹੀ ਕਿਹਾ ਹੈਗਾ।
ਹੂੰ
ਈਵਨ ਜਦੋਂ ਸੈਕੰਡ ਵਰਲਡ ਵਾਰ ਤੇ ਫਸਟ ਵਰਲਡ ਵਾਰ ਵਿੱਚ ਅੰਗਰੇਜ਼ਾਂ ਨੇ ਭਰਤੀ ਖੋਲੀ ਦਲਿਤ ਲੋਕਾਂ ਲਈ ਵੀ ਇਹ ਵੀ ਭਰਤੀ ਹੋ ਸਕਦੇ ਹੈਗੇ ਆ, ਤਾਂ ਸਭ ਤੋਂ ਵੱਧ ਵਿਰੋਧ ਜਿਹੜਾ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਸੀਗੇ ਉਹਨਾਂ ਨੇ ਕੀਤਾ ਹੈਗਾ।
ਹੂੰ
ਔਰ ਉਹਨੇ ਕਿਹਾ ਵੀ ਨਹੀਂ ਤਾਂ ਅਸੀਂ ਤੁਹਾਨੂੰ ਬਗਾਵਤ ਕਰ ਦਿਆਂਗੇ ਤੇ ਅਸੀਂ ਛੱਡ ਦਿਆਂਗੇ ਵੀ ਇਸ ਕਰਕੇ ਤੁਸੀਂ।
ਹੂੰ ਹੂੰ
ਉਹ ਕਹਿੰਦੇ ਫਿਰ ਉਹ ਬੜੇ ਸਿਆਣੇ ਸੀ, ਕਿਉਂਕਿ ਉਹਨਾਂ ਦੀ ਬਾਂਹ ਸੀ ਬੇਲਣੇ ਚ ਆਈ ਹੋਈ, ਵਰਲਡ ਵਾਰ ਲੱਗੀ ਹੋਈ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਮੂਹਰੇ ਤੁਸੀਂ ਹੁਣ ਅਫਸਰ ਬਚੇ ਆ, ਵੀ ਵਰਲਡ ਵਾਰ ਤਾਂ ਪੰਜ ਸਾਲ ਲੱਗੀ ਨੂੰ ਹੋ ਗਿਆ, ਪੰਜ ਛੇ ਸਾਲ ਚੱਲੀ ਦੋ ਹੀ ਦੋ ਹੀ ਵਰਲਡ ਵਾਰ।
ਬਿਲਕੁਲ ਜੀ। ਹੂੰ
ਬਈ ਬਈ ਹੁਣ ਇਹ ਰੰਗਰੂਟ ਭਰਤੀ ਕਰਨੇ ਆ ਤੁਹਾਨੂੰ ਬਚਾਉਣ ਲਈ ਮੂਹਰੇ।
ਹੂੰ ਇਹ
ਕਹਿੰਦੇ ਪਰ ਇਹਨਾਂ ਨੂੰ ਕੱਢਣਾ ਹੋਊਗਾ। ਇਹ ਹੀ ਆਪਣੇ ਜਿਹੜੇ ਸੀਗੇ ਬੰਦੇ ਪੰਜਾਬੀ ਜ਼ਿਮੀਂਦਾਰ, ਰਾਜਪੂਤ, ਹੋਰ ਜਾਤਾਂ ਤੇ ਉੱਚ ਜਾਤਾਂ, ਉਹਨਾਂ ਨੇ ਕਿਹਾ।
ਹਾਂ ਹਾਂ ਹੂੰ
ਔਰ ਜਦ ਫਿਰ ਖਤਮ ਹੋਈ ਉਹਨੇ ਕਢਾਤੇ ਕਢਾਤੇ।
ਹੂੰ ਜੀ।
ਇਸ ਕਰਕੇ ਜਿਹੜਾ ਤੁਹਾਡਾ ਸਵਾਲ ਹੈ, ਧਰਮਾਂ ਦੇ ਵਿੱਚ ਜਾਣਾ ਕੋਈ ਹੱਲ ਨਹੀਂ ਹੈ ਜਾਤ ਪਾਤ ਦਾ।
ਹੂੰ ਹੂੰ।